ਸਤਿ ਸ੍ਰੀ ਅਕਾਲ ਜੀ। ਹੋਰ ਬਾਪੂ, ਠੀਕ ਆ? ਲਓ ਜੀ, ਅੱਜ ਕੱਖ ਨਿਬੇੜਤੇ ਹਾਂ ਬਾਪੂ।
ਹਾਂ ਜੀ, ਨਿਬੜ ਗਏ।
ਅੱਜ ਸਾਡਾ ਬੰਦਾ ਕਰ ਗਿਆ ਛੁੱਟੀ, ਬੰਦਾ ਹੋ ਗਿਆ ਬਿਮਾਰ। ਅੱਜ ਫਿਰ ਮੈਂ ਔਰ ਬਾਪੂ ਇਹ ਕੱਖ ਵੱਢਣ ਆਏ, ਨਿਬੇੜਤਾ ਅੱਜ ਉਰੇ ਕੱਖਾਂ ਦਾ। ਹੁਣ ਲੱਭਾਂਗੇ ਅਚਾਰ ਗਏ। ਅਚਾਰ ਕਿਹੜੇ ਮਿਲਦਾ?
ਚੱਲ ਹੈਗੇ ਆਪਣੇ ਕੋਲ 15-20 ਦਿਨ ਦੇ ਕਰਾਂ।
ਤੂੰ 15 ਦਿਨ ਦੀਆਂ ਗੱਲ ਤਾਂ ਹੈਗੇ, ਉਹ ਤੇ ਬਾਅਦ।
ਬਾਅਦ ਫਿਰ ਚੱਲ ਅਚਾਰ।
ਹਜੇ ਕਦ ਬੀਜ ਹੋਣਾ ਬਰਸੀਨ, ਕਦ ਬਰਸੀਨ ਨੇ ਹੋਣਾ।
ਚੱਲ ਅਚਾਰ ਲੈ ਕੇ ਰੱਖ ਲਾ।
ਮਿਲੇ ਤਾਂ ਸਹੀ।
ਚਲੋ ਦੇਖਦੇ ਹਾਂ।
ਸਾਡੇ ਏਰੀਏ 'ਚ ਤਾਂ ਸਾਰਾ ਖਤਮ ਹੋ ਗਿਆ ਜੀ, ਮੋਰਿੰਡੇ ਕੀ ਨਹੀਂ ਇੱਧਰ। ਹੁਣ ਇੱਧਰ ਪਾਰ ਜਾਣਾ ਬਲਾਚੌਰ ਕੀ ਨਹੀਂ, ਨਵਾਂ ਸ਼ਹਿਰ ਏਰੀਏ 'ਚ ਹੈਗਾ ਉੱਧਰ। ਉੱਧਰ ਮੱਕੀ ਬਹੁਤ ਹੁੰਦੀ ਹੈ ਨਾ।
ਹਾਂ, ਉਧਰ ਮੱਕੀ ਬਹੁਤ ਹੁੰਦੀ, ਜਲੰਧਰ ਕਿੰਨੀ ਨੂੰ ਬੱਲਾ ਬੱਲਾ।
ਚੱਲ ਇੱਧਰ ਤੇ ਲਿਆਉਣਾ, ਮੈਂ ਤੇਰਾ ਨਵਾਂ ਸ਼ਹਿਰ ਤੇ ਉਰਲੇ ਪਾਸੇ ਦੇਖਦੇ ਆ।
ਆਹੋ, ਹੈਗਾ।
ਇੱਧਰ ਤਾਂ ਹੁਣ ਕਿਤੇ ਵੀ ਨਹੀਂ ਹੈਗਾ ਮੋਰਿੰਡੇ ਮਰੁੰਡੇ ਕੀ ਨਹੀਂ।
ਪਤਾ ਕਰ ਲਿਓ।
ਜਿੰਨਾ ਅਚਾਰ ਹੈਗਾ ਤਾਂ ਸਭ ਹੜ੍ਹ ਪੀੜਤਾਂ ਕੀ ਨਹੀਂ ਭੇਜਤਾ ਜੀ ਇਹਨਾਂ ਨੇ, ਭਰ ਭਰ ਕੇ ਗੱਡੀਆਂ।
ਗੱਡੀਆਂ ਭਰਤੀਆਂ ਨੇ।
ਚਲੋ, ਨਿਬੜ ਗਿਆ ਉਰੇ ਮੱਕੀ ਦਾ ਸਾਡਾ। ਬਾਕੀ ਅੱਜ ਕੱਖਾਂ ਨੂੰ ਹੋ ਗਏ ਅਸੀਂ ਵੀ ਲੇਟ, ਧੁੱਪਾਂ ਚੜ੍ਹ ਗਈ। ਕੁਛ ਉਧਰ ਮਲਕੀਤ ਬਾਈ ਦੇ ਟਰਾਲਾ ਦੇਖਣ ਲਾਂਗੇ ਗਾ ਬਾਪੂ।
ਹਾਂ, ਹਾਂ, ਟਰਾਲਾ।
ਇੰਨੇ 'ਚ ਫਿਰ ਲੇਟ ਹੋ ਗਏ।
ਚਲੋ, ਹਾਲ ਤਾਂ ਕੋਈ ਇੰਨੀ ਨਹੀਂ।
ਨਾ, ਧੁੱਪਾਂ ਤਾਂ ਬੂਟਿਆਂ 'ਚ ਲੱਗਦੀ ਨਹੀਂ ਹੈਗੀ, ਛਾਵਾਂ ਰਹਿੰਦੀ ਆ। ਚਲੀਏ ਫਿਰ।
ਚੱਲ, ਆ ਬੰਨਦਾ ਹੈ। ਰਸਤਾ ਨਹੀਂ ਬਣਨਾ?
ਬੰਨਣਾ। ਲਓ ਜੀ, ਦੇਖੋ ਮਲਕੀਤ ਬਾਈ ਵਾਲਾ ਟਰਾਲਾ। ਵਧਾਈਆਂ ਭਾਈ ਦੁਆਰਤੀ ਫੇਰ।
ਵਧਾਈਆਂ ਜੀ।
ਨਾਲੇ ਭਾਈ, ਹੋਰ ਸੁਣਾ?
ਵਧੀਆ, ਵਧੀਆ।
ਕੱਲ ਤਾਂ ਰਾਤ ਦੀ ਵੀਡੀਓ ਦੀ, ਮੈਂ ਅੱਜ ਦਿਨ ਚ ਦਾ
ਵਧਾਈਆਂ ਬਾਈ।
ਅੰਦਰ ਗਿਆ ਨਹੀਂ ਉਹਦੇ ਚ।
ਜੋ ਲੱਗਦਾ ਉੱਪਰ ਦਾ, ਉਹ ਘੋੜੀ ਕਰਕੇ ਨਾ, ਉਹ ਘੋੜੀ ਜਿਹੜੀ ਥੱਲੇ ਨੂੰ, ਘੋੜੀ ਕਰਕੇ ਡਿੱਕਾ ਲੱਗਦਾ।
ਥੋੜਾ ਜ਼ਿਆਦਾ ਉੱਚਾ ਮੇਰੇ ਘੋੜੀ ਵੀ ਇਹ ਮੇਰੇ ਨਾਲੋਂ ਜ਼ਿਆਦਾ ਉੱਚਾ, ਮੈਂ ਦੇਖ ਲਿਆ।
ਬਾਹਲਾ ਉੱਚਾ ਸੈਂਟਰ।
ਹਾਂ, ਇਹਦਾ ਸੈਂਟਰ ਜ਼ਿਆਦਾ ਖੜਾ ਉੱਪਰ ਨੂੰ।
ਤੇਰਾ ਉੱਥੇ ਤਾਂ ਹੀ ਹੈ ਜਿੱਥੇ ਉਹ ਪੈਪ ਜਾਏ।
ਹਾਂ, ਉੱਥੇ ਤੱਕ ਆ ਬਸ। ਇਹ ਥੋੜਾ ਜਿਹਾ ਜ਼ਿਆਦਾ ਫੁੱਟ, ਅੱਧਾ ਫੁੱਟ। ਉਹੀ ਫਰਕ ਪੈ ਗਿਆ। ਨਹੀਂ, ਆਪਾਂ ਨੇ ਮਿਣਿਆ ਤਾਂ ਹੈਗਾ ਤਾਂ ਯਾਰ ਇਹ ਤੇਰਾ। ਉਹ ਆਇਆ ਕੋਈ, ਉਰੇ ਆ, ਉਰੇ। ਮੈਨੂੰ ਤਾਂ ਕਹਿੰਦਾ ਤਾਂ ਗਲਤੀਆਂ ਕੱਢ, ਹੁਣ ਗਲਤੀ ਤਾਂ ਕੱਢ ਕੋਈ।
ਆਦੇ ਤੇ ਗਲਤੀ ਕੱਢੀ।
ਕਰਦੇ, ਕੋਈ ਚੱਕਰ ਨਹੀਂ। ਮੇਰੇ ਵਾਲੇ ਨਾਲ ਫਾਇਦਾ ਤਾਂ ਗਿਣਾ ਦੇ, ਮੇਰੇ ਵਾਲੇ ਤਾਂ ਗਲਤੀ ਲੜਦਾ ਤਾ ਤੂੰ।
ਕਿਆ ਹੋ, ਤੇਰੇ ਵਾਲੇ ਦੀ ਕਮੀਆਂ ਗਿਣਾਵਾਂ, ਕਿਆ ਗਿਣਾਵਾਂ?
ਮੇਰੇ ਵਾਲੇ ਦੀ ਕਮੀਆਂ ਗਿਣਾ ਦੇ।
ਗਿਣਾ ਦਿੰਦਾ ਤਾਂ ਫਿਰ ਵਾਧੂ ਹੋ ਜਾਣੀਆਂ ਫਿਰ ਤਾਂ।
ਗਿਣਾ ਦੇ, ਵਾਧੂ ਲੈ ਹੈ ਹੁਣ ਦੂਏ ਪਾਸੇ ਨੂੰ।
ਕਮੀ ਬਾਈ ਇਹ ਹੈ ਵੀ ਇਹ 20 ਫੁੱਟ, ਤੇਰਾ 18.5। 1.5 ਫੁੱਟ ਛੋਟਾ ਤੇਰਾ।
1.5 ਫੁੱਟ ਦਾ ਇਹੀ ਛੋਟਾ।
ਇੱਕ ਕਮੀ।
ਹਾਂ।
ਮੇਰੇ ਪੰਮੇ ਦਾ ਬਾਪੂ ਬੈਠਾ।
ਹਾਂ।
ਮੈਂ ਉਹਨੂੰ ਥੋੜੀ ਦੇਰ ਬਾਅਦ ਘੁਮਾ ਕੇ ਦਿਖਾ ਦੇ ਕਰਾਂ।
ਦੂਆ ਨੰਬਰ ਤੇਰੇ ਵਾਲੇ ਦਾ ਰੰਗ ਨੀਲਾ, ਇਹਦਾ ਲਾਲ ਹੈ।
ਹਾਂ, ਇਹ ਪੁਆਇੰਟ ਮਾਸੜ ਨੇ ਸਹੀ ਫੜੇ।
ਹੈਂ? ਬਸ ਸਾਨੂੰ ਤਾਂ ਇੰਨੀ ਪਛਾਣ ਆ, ਹੋਰ ਇਹ ਵੀ ਕਿਹੜਾ ਲੋਹਾ ਕਿਆ ਚੀਜ਼ ਹੈ, ਕਿਹੜਾ ਟਾਇਰ ਹੈ।
ਬਸ ਹੋਰ ਸਾਨੂੰ ਕੁਝ ਨਹੀਂ ਪਤਾ ਹੈਗਾ।
ਟਰਾਲਾ ਵਧੀਆ ਦੇਖਣ ਨੂੰ ਵੀ ਲੱਗਦਾ।
ਕਹ ਸਾਡੇ ਵਾਸਤੇ ਤਾਂ ਸਾਰੇ ਟਾਇਰ ਆ, ਸਾਰੇ ਹੀ ਲੋਹਾ ਏ ਬਸ।
ਹਾਂ, ਬਸ ਸਾਨੂੰ ਇੰਨੀ ਨੌਲੇਜ ਹੈ ਟਰਾਲੇ ਦੀ, ਹੋਰ ਸਾਨੂੰ ਜਿਹੜਾ ਵਰਤਦਾ ਉਹਨੂੰ ਚੀਜ਼ ਦਾ ਪਤਾ ਹੁੰਦਾ। ਸਮਝਿਆ? ਯਾਨੀ ਇਹਦੇ 'ਚ ਮੈਨੂੰ ਇੰਨਾ ਵਧੀਆ ਲੱਗਿਆ ਵੀ ਸਟਿੱਕਰ ਲੱਗੇ ਵੀ ਵਧੀਆ, ਬਹੁਤੇ ਵੀ ਨਹੀਂ ਹੈਗੇ, ਘੱਟ ਵੀ ਨਹੀਂ ਹੈਗੇ।
ਹਾਂ।
ਸਹੀ ਲੱਗੇ ਹੋਏ ਜਿੰਨੇ ਲੱਗੇ ਹੋਏ।
ਨਹੀਂ, ਸਟਿੱਕਰ ਚਾਹੀਦੇ ਸਹੀ ਜੀ ਯਾਰ।
ਸਹੀ ਜਿਹੀ ਹੈ।
ਇਹਨੇ ਆਪ ਹੀ ਨਹੀਂ ਲਵਾਏ ਹੈਗੇ, ਉਹ ਕਹਿੰਦੇ ਤੇ ਵੀ ਲਾ ਦਿੰਦੇ ਆ, 1, 2, 3, 4, 5, ਇਹ ਕਹਿੰਦਾ ਮੈਂ ਨਹੀਂ ਲਾਉਣੇ ਯਾਰ, ਵੀ ਜ਼ਿਆਦਾ।
ਵੀ ਬਹੁਤ ਹੈ।
ਹੈਂ?
ਉਹਦਾ ਫਾਇਦਾ ਵੀ ਹਰੇਕ ਕੋਈ ਆਉਂਦਾ।
ਡੱਬੇ ਗਿਣਨ ਲੱਗ ਜਾਂਦਾ ਹੁਣ। ਉਹ ਡੱਬੇ ਗਿਣਨ ਲੱਗ ਜਾਂਦਾ ਰੇਹ ਆ ਕੇ।
ਪਤਾ ਲੱਗ ਇੰਨੇ ਫੁੱਟ ਆਏ।
ਹੁਣ ਚੱਕਰਾਂ ਵਾਲੇ ਪਰ 19 ਲਿਖਤਾ, 19 ਫੁੱਟਾ ਤਾਂ ਹੈ ਹੀ ਨਹੀਂ।
ਹੁਣ 18.5 ਵਾਲੇ ਨੂੰ ਨਹੀਂ ਪਾਉਣਾ ਆਇਆ ਹੋਣਾ, 18.5 ਕਿਵੇਂ ਪੈਣਾ, 19
ਦੇਖ, ਇਹ ਟਰਾਲੇ ਵਰਤਦਾ, ਤੁਸੀਂ ਵਰਤਦਾ, ਤੁਸੀਂ ਇਹ ਚੀਜ਼ ਗਿਣਦੇ ਵੀ ਕੈ ਫੁੱਟ ਹੋ ਗਿਆ। ਅਸੀਂ ਆ ਖਾਨੇ ਗਿਣੇ ਨਹੀਂ ਹੈਗੇ, ਤੁਹਾਨੂੰ ਪਤਾ।
ਉਹ ਖਾਨੇ ਗਿਣ ਕਿੰਨੇ ਆ ਇਹਦੇ? ਚੱਲ।
ਇੰਨੇ ਨਹੀਂ ਗਿਣੇ ਉਹ।
ਉਰੀ ਤਾਂ ਗਿਣ ਕਿੰਨੇ ਆ?
ਆਪਾਂ ਨੂੰ ਤਾਂ ਪਤਾ
ਹੈ ਸਵੇਰ ਦੇ
ਗਿਣ ਕਿੰਨੇ ਖਾਨੇ ਬਣਦੇ?
ਪਤਾ ਨਹੀਂ ਕਿੰਨੇ ਆ।
ਗਿਣ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21।
ਕੀ ਹੈ?
ਫੇਰ 20 ਫੁੱਟ ਆ ਇਹ। ਫੇਰ ਕਿਹੜੇ ਹਿਸਾਬ ਕੇ ਲਿਖ ਦੂੰਗਾ ਤੂੰ?
ਇਹ 11 ਇੰਚ ਪਰ ਹੈ।
ਹੈਂ?
11 ਇੰਚ ਪਰ ਹੋਊਗਾ।
ਹਾਂ, ਫਿਰ ਮੈਂ ਤੈਨੂੰ ਉਹੀ ਕਿਹਾ ਨਾ ਵੀ ਹਰੇਕ ਚੀਜ਼ ਦੇਖਣੀ ਪੈਂਦੀ।
ਹਾਂ।
ਜਾਣੀ ਪਹਿਲਾਂ ਉਹ ਲਿਖਣਾ ਪੈਣਾ 11 ਇੰਚ, ਦੂਆ ਲਿਖਣਾ ਪੈਣਾ।
ਹੁਣ ਇੱਧਰਲੀ ਗਿਣਤੀ ਦੇਖ ਤੂੰ, ਖਰੇ ਵਧੇ ਜਾਵੇ।
ਇਹਨੇ 22 ਗਿਣੇ ਤੇ।
ਇਹਨੇ 22 ਗਿਣੇ ਤੇ?
ਹਾਂ, ਮੈਂ ਤਾਂ ਹੀ 22 ਬੋਲਦਾ।
22 ਮੈਂ ਸਾਲੇ ਚੈਨਲ ਗਿਣਤੇ।
ਚੈਨਲ ਵੀ ਵੱਧ ਜਾਣਾ ਇੱਕ। ਚੈਨਲ 23 ਹੋਣਗੇ। ਗਿਣ ਚੈਨਲ।
ਉਹ ਖੜ ਜਾ, ਦੂਏ ਪਾਸੇ ਨਹੀਂ ਗਿਣਨੇ।
ਚੈਨਲ ਗਿਣ।
ਉਹ ਖੜ ਜਾ, ਇਹ, ਉਹ ਸਵੇਰੋਂ ਇੱਧਰ ਨੂੰ ਮੂੰਹ ਖੜਾ ਤਾ ਇਹਦਾ, ਹੁਣ ਦੂਏ ਪਾਸੇ ਗਿਣ ਗਿਆ ਇਹ। ਤੈਨੂੰ ਦੱਸਤਾ ਮੈਂ।
ਆਹ ਤਾਂ ਬੱਤਾ ਹੋ ਗਿਆ।
ਹਾਂ, 9।
10, ਕਿੰਨੇ ਹੋ ਗਏ, ਭੁੱਲ ਗਿਆ। ਇੱਕ ਹੋ ਇੱਕ ਹੀ ਗਿਣਨਾ ਆਪਣੇ, ਹਾਂ।
ਹਾਂ, ਇੱਕੇ ਹੀ ਮੰਨਣਾ ਇਹ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22।
22।
ਇੱਕ ਸਭ ਤੋਂ ਬੜੀ ਕਮੀ।
ਸਵੇਰੋਂ ਇੱਧਰ ਨੂੰ ਖੜਾ ਤਾਂ ਦੂਆ ਪਾਸਾ ਦਾ ਇੱਧਰ।
ਸੁਣ ਲਾ, ਕਹਿੰਦਾ ਸਭ ਤੋਂ ਬੜੀ ਕਮੀ ਸੁਣ ਲਾ।
ਸਭ ਤੋਂ ਬੜੀ ਕਮੀ ਹੋਰ ਵੀ ਹੈ।
ਹਾਂ।
ਪੰਮਿਆਂ ਨੂੰ ਸਲਾਂਸਰ ਦੋ ਹੈ, ਇਹਨੂੰ ਸਲਾਂਸਰ ਵੀ ਤਿੰਨ ਹੈ।
ਹਾਂ, ਇਹ ਤਾਂ ਹੈ।
ਹਾਂ, ਬੜਾ ਵੀ।
ਉਹ ਫਿਰ ਇਹ ਧੂੰਆਂ ਵੱਧ ਮਾਰਦਾ, ਬੜਾ ਆ ਗਿਆ ਯਾਰ, ਇਹ ਸਿਲੰਡਰ ਤੇ ਬੜਾ ਆ ਗਿਆ ਇਹ।
ਉਹ ਨੋਵੋ ਹੈ, 605 ਹੈ ਕਿੰਨਾ?
ਹਾਂ, 655।
655, ਉਹ 475 ਹੈ। ਫਰਕ ਤਾਂ ਪੈਣਾ ਹੀ ਯਾਰ। ਸਲਾਂਸਰ ਨਾ।
ਭਾਈ, ਮੈਂ ਤਾਂ ਸੱਦਾ ਪੱਤਰ ਆ ਗਿਆ ਕੱਲ ਦਾ।
ਹੈਂ?
ਕੱਲ ਦਾ ਸੱਦਾ ਪੱਤਰ ਆ ਗਿਆ।
ਮੈਨੂੰ ਵੀ ਇਹਦੇ ਹੀ ਆਇਆ ਤਾਂ, ਮੈਂ ਤੇ ਚੱਕ ਨਹੀਂ ਹੋਇਆ।
ਸਭ ਦੇ ਆਏ ਨੇ ਹੌਲੀ ਹੌਲੀ।
ਹਾਂ।
ਚੱਲ ਤੁਹਾਨੂੰ ਆ ਗਏ ਧਾਨਾ ਸੰਗ ਡੀਲੇ ਨੂੰ ਵੀ ਪਾਣੀ ਆ ਗਿਆ।
ਤੂੰ ਵੀ ਚੱਲੀਂ ਗਏ ਲਿਆ, ਤਾਂ ਕਿਆ ਹੋ ਗਿਆ? ਤੂੰ ਵੀ ਚੱਲੀਂ।
ਯਾਰ, ਮੈਨੂੰ ਦਿੱਲੀ ਨੇ ਆਫਰ ਦਿੱਤਾ, ਮੈਂ ਦਿੱਲੀ ਲੈ ਕੇ ਜਾਣਾ ਮੈਂ।
ਦਿੱਲੀ ਤੇ ਤੈਨੂੰ ਤਾਂ ਲੈ ਕੇ ਜਾਣਾ, ਰਿਸ਼ਤੇਦਾਰ ਕਾ ਮਿਲਾ।
ਦਿੱਲੀ ਕਹਿੰਦਾ ਤੇਰੀ ਫੋਟੋ ਖਿਚਾਉਣੀ ਮੈਂ ਉੱਥੇ ਅਫਸਰਾਂ ਕੋਲ ਜਾ ਕੇ।
ਅਜੇ ਉਦਣ ਖਿਚਾਈ ਆ ਨਾਲੇ ਇਹਨੇ, ਜਿੱਦਣ ਕਾਹਨੂੰ ਗਏ ਵੇ ਤੇ ਆਪਾਂ ਜਸਵੰਤਰ, ਉਹਦੇ ਕਾ ਖਿਚਾਈ ਤੀ ਨੇ, ਪਿਛਲੇ ਸਾਲ ਖਿਚਾਈ ਤੀ ਸੱਚੋਂ।
ਪਿਛਲੇ ਸਾਲ ਖਿਚਾਈ।
ਪਿਛਲੇ ਸਾਲ। ਉਹ ਪਈ ਹੋ ਗਿਆ ਕਿਤੇ, ਪੁਰਾਣੀ ਹੋ ਗਈ।
ਨਹੀਂ, ਫਰਕ ਪੈਂਦਾ ਸਾਲ ਸਾਲ ਬਾਅਦ, ਹੁਣ ਫਰਕ ਬਹੁਤ ਪੈਂਦਾ।
ਹਾਂ, ਪੁਰਾਣੀ ਫਰਕ ਪੈਂਦਾ ਨਹੀਂ, ਦਾੜ੍ਹੀ ਜਾਂ ਕਾਲੀ ਹੋ ਗਈ, ਹੋਰ ਧੌਲੀ ਹੋ ਗਈ। ਫਰਕ ਤਾਂ ਪੈਂਦਾ ਹੀ ਆ। ਹੋਰ ਕਿਆ?
ਨਾ, ਨਾ, ਠੀਕ ਆ। ਕਮਾਂ ਤਾਂ ਅਸੀਂ ਨਹੀਂ ਕਮੀਆਂ ਕੱਢ ਸਕਦੇ, ਕਮੀਆਂ ਉਹੀ ਲੱਭੂਗੇ, ਸਾਡੇ ਵੱਸ ਦਾ ਕੰਮ ਨਹੀਂ। ਸਾਨੂੰ ਤਾਂ ਨਹੀਂ ਪਤਾ ਲੱਗਿਆ ਸੀ ਤਾਂ ਸਵੇਰੇ ਇਹ ਚ ਉਲਝ ਗਏ।
ਐ ਚ ਉਲਝ ਗਏ।
ਉਹ ਅਸੀਂ ਦੇਖੀ ਜਾਈਏ ਵੀ ਇਹਨੇ ਪਹਿਲਾਂ ਐਂ ਖਿੱਚ ਹੋਣਾ, ਫੇਰ ਉਲਝ ਗਿਆ ਮਾਸੜ। ਉਹ ਅਸੀਂ ਦੇਖੀ ਜਾਈਏ ਵੀ ਪੈਂਦਾ ਨਹੀਂ।
ਇੱਥੇ ਐਂ ਕਰੀਏ ਵੀ ਆਹ ਪੈਣਾ ਨਹੀਂ। ਆਹ ਗਲਤ ਲਾ ਗਿਆ ਉਹ, ਇਹ ਥੋੜਾ ਜਿਹਾ ਇੱਥੇ ਚਾਹੀਦਾ ਤਾ।
ਵੀ ਫੇਰ ਪੈ ਜਾਂਦਾ।
ਹਾਂ।
ਫੇਰ ਸਾਨੂੰ ਦੱਸਿਆ ਭਾਈ ਬਿੰਦਰ ਨੇ, ਬਿੰਦਰ ਨੇ ਤੈਨੂੰ ਪਤਾ ਵੀ ਟਰਾਲੀਆਂ ਚਲਾਈਆਂ ਵੀ ਇਹ।
ਟਰੇਲੇ।
ਹਾਂ, ਟਰੇਲੇ। ਇਹ ਆ ਇਹ
ਇਹ ਐਂ ਪੈਣਾ ਇਹ।
ਐਂ ਪੈਣਾ।
ਹਲੇ ਵੀ ਹੈਗਾ ਸਾਡਾ ਲੌਕ ਲਾਉਣ ਥੋੜੇ।
ਨਹੀਂ। ਆਹ ਲੱਗ ਗਿਆ ਚੱਲ।
ਅੱਛਾ, ਇਹਦਾ ਫਰਕ ਪੈਂਦਾ ਹੈ।
ਉਹ ਲੱਗ ਗਿਆ ਥੋੜਾ ਜਿਹਾ।
ਠੀਕ ਹੈ ਬਾਈ, ਠੀਕ ਹੈ, ਵਧੀਆ ਚੀਜ਼ ਹੈ।
ਬਿੰਦਰ ਨੇ ਬਾਤ ਕਰਤਾ ਬਸ।
ਤਕਨੀਕਾਂ ਆਈ ਜਾਂਦੀਆਂ ਨਵੀਆਂ ਨਵੀਆਂ, ਕਹਿੰਦੇ ਸੰਗਲ ਹੁੰਦੇ ਨੇ। ਸੰਗਲ ਦੇ
ਹੁਣ ਬਿੰਦਰ ਨੂੰ ਨਾ ਦੱਸ ਦੀਂ ਫਿਰ, ਉਹਨੂੰ ਕਿਹੜਾ ਕਮੀ ਆ।
ਹੁਣ ਸਵੇਰ ਦੀ ਗੱਲ।
ਉਹ ਦੱਸ ਲਈ ਅਸੀਂ।
ਸ਼ਾਬਾਸ਼ ਤੈਨੂੰ ਦੇ ਦਿੱਤੀ।
ਉਹ ਮੈਂ ਜਾਣਾ ਬਾਬੇ, ਕਹਿੰਦਾ ਆਸਣ ਲਿਆ, ਉਹਦਾ ਮੂੰਹ ਖੋਲ੍ਹਿਆ ਹੀ ਨਹੀਂ ਹੈਗਾ, ਕਹਿੰਦਾ ਵਿੱਚ ਆ ਪੈਂਦੇ ਨਹੀਂ ਹੈਗਾ ਇਹ।
ਹੁਣ ਇਹਦੇ ਗੈਲ ਲੱਗਦਾ।
ਚਲੋ, ਉਹ ਤਾਂ ਮਾੜੀ
ਦੱਸ ਕੇ ਹਟੇ ਆ ਪਹਿਲਾਂ ਹੀ ਵੀ ਭਾਈ।
ਅਸੀਂ ਤਾਂ ਪਹਿਲਾਂ ਦੱਸਤਾ ਵੀ ਸਾਤੇ ਭਾਈ ਗਲਤੀ ਹੋ ਗਈ।
ਹਾਂ, ਵੀ ਇਹਨੂੰ ਲੋਕਾਂ ਬਾਰੇ ਪਤਾ।
ਵੀ ਬਿੰਦਰ ਨੂੰ ਜ਼ਿਆਦਾ ਟਰਾਲੀਆਂ ਦਾ ਪਤਾ। ਪਹਿਲਾਂ ਸਾਡੇ ਕੋਲ ਦੂਏ ਸੰਗਲਾਂ ਵਾਲੇ ਆ ਵਿਚਾਰੇ। ਉਹ ਇਹ ਚੀਜ਼ ਦਾ ਫਰਕ ਹੀ ਨਹੀਂ ਸੰਗਲਾਂ ਦਾ।
ਗਾਹਾਂ ਗਾਹਾਂ ਮੇਰੀ ਗੱਲ ਸੁਣ, ਨਾ ਤਾਂ ਬੰਦਾ ਮਿਸਤਰੀ, ਸਾਰੀ ਉਮਰ ਲਾਈ ਉਹਦੀ ਮਿਸਤਰੀ ਦੀ।
ਸਿੱਖ ਨਹੀਂ ਹੁੰਦਾ।
ਸਾਰਾ ਕੰਮ ਗਾਹਾਂ ਦੀ ਨਵਾਂ ਤਕਨੀਕ ਆਈ ਜਾਂਦੀ।
ਜ਼ਿਮੀਦਾਰ ਨੇ ਚੀਜ਼ ਵਰਤਣੀ ਹੈ, ਉਹਨੂੰ ਪਤਾ ਵੀ ਇਹ ਚੀਜ਼ ਦੀ ਕਮੀ ਹੈ, ਉਹ ਜਾ ਕੇ ਦੱਸਦਾ ਵੀ ਸਾਨੂੰ ਇਹ ਚੀਜ਼ ਦੀ ਕਮੀ ਹੈ।
ਜਦ ਇਹ 15 ਲਿਆਏ ਤੇ ਹਸਵੀਰ ਨਹੀਂ, ਫਿਰ ਮੈਂ ਬੈਠੇ ਬੈਠੇ ਸਲਾਹ ਬਣਾਈ ਵੀ ਆਪੇ ਕਾ ਸਲਾਹ ਕਰੀ, ਆਪਾਂ 16 ਲਿਆਈਏ, ਬੜਾ ਹੋ ਜਾਊਗਾ। ਉਹਦਾ ਹੁਣ ਛੋਟਾ ਹੋ ਗਿਆ।
ਨਹੀਂ,
ਹੁਣ ਤਾਂ ਪਾਪਾ ਨਹੀਂ ਹੈਗਾ, ਹੁਣ ਸਲਾਹ ਫੇਰ ਕਰ ਲਓ।
ਹੁਣ ਕਿਹੜੇ ਮੁੱਕ ਗਏ? ਹੁਣ ਕਿਹੜੇ ਮੁੱਕ ਗਏ? 16, 20 ਦੇ ਉੱਪਰ 22 ਸਹੀ।
22 ਸਹੀ। ਡਬਲ ਟਾਇਰਾਂ ਲਿਆ, ਡਬਲ ਹਿੱਸੇ ਵਾਲਾ ਲਿਆਓ।
ਡਬਲ ਲਿਆ। ਉੱਥੇ ਦੇਖਿਆ ਨਹੀਂ ਤੇ ਜਿੱਦਣ ਤੂੰ ਗਿਆ ਤਾਂ ਜਿਹੜੇ 36 ਫੁੱਟਾ ਖੜਾ ਤਾ ਉਹ। ਮੇਰੇ, ਇਹ ਸਾਡੇ ਨਾਲੋਂ ਦੁੱਗਣਾ ਤਾ। ਇਹਦੇ ਗੈਲ ਮੇਰੇ ਵਾਲਾ ਜੋੜਿਆ ਵਾ ਮੰਨ ਲਾ। 20 ਤੇ 18, 38 ਹੋ ਗਿਆ, 2 ਫੁੱਟ ਘੱਟ ਲਾ ਲਾ ਚੱਲ।
ਇਹਦੇ ਗੈਲ ਸਾਡੇ ਵਾਲਾ ਜੋੜ ਲਾ।
ਹਾਂ।
ਫੇਰ ਕਿੱਥੇ ਜਾਣਾ ਹੈ?
ਦੇਖਣਾ ਚੀਜ਼ ਤਾਂ ਭਾਈ ਹੁਣ
ਚੀਜ਼ ਤਾਂ ਗਾਹਾਂ ਤੇ ਗਾਹਾਂ।
ਮੇਰੀ ਗੱਲ, ਸਾਰੀ ਉਮਰ ਮਿਸਤਰੀ ਦੀ ਲਾਈ ਜਾਂਦੀ, ਉਹਦਾ ਮਿਸਤਰੀ ਨੂੰ ਗਾਹਾਂ ਤੇ ਤਕਨੀਕ, ਯਾਨੀ ਐ ਹੁਣ ਇੱਕ ਨੰਬਰ ਬਣਾਇਆ ਪਿਆ। ਗਾਹਾਂ ਨੂੰ ਹੋਰ ਤਕਨੀਕ ਆਈ ਜਾਂਦੀ ਵਿੱਚ ਇਹਦੇ।
ਯਾਰ, ਕੰਪਨੀ ਕੰਪਨੀ ਵਾਲਿਆਂ ਦੇ ਵੀ ਹੱਥ ਖੜੇ ਹੋ ਜਾਂਦੇ ਇੱਕ ਵਾਰੀ, ਨਵੀਂ ਚੀਜ਼ ਲਾਂਚ ਕਰਦੇ ਆ, ਉਹ ਚ ਵੀ ਨੁਕਸ ਨਿਕਲ ਆਉਂਦਾ।
ਹਰੇਕ ਸਾਲ ਫਰਕ ਪੈਂਦਾ।
ਉਹਦੇ ਵਿੱਚ ਵੀ ਨੁਕਸ ਆ ਜਾਂਦਾ। ਹਾਂ। ਚਾ ਬਾਕੀ ਬੰਦੇ ਨੇ ਦੇਖ ਲਿਆ, ਮੂਹਰਾ ਮੂਹਰਾ ਚੈੱਕ ਕਰ ਲੀਆਂ।
ਹਾਂ, ਹੁਣ ਇਹਨਾਂ ਨੇ ਦੇਖ ਲੈ ਸੰਗਲ ਪਹਿਲੇ ਨਹੀਂ ਲਾਏ ਹੈਗੇ ਇਹਨੂੰ, ਮੰਨ ਲੈ ਵੀ ਨਵੀਂ ਤਕਨੀਕ ਲਾਤੀ ਵੀ ਹੋਈ ਨਾ ਹੋਵੇ ਖੜਕਣ ਨਾ। ਮੈਂ ਜਾਂ ਮੇਲੇ ਚੋਂ ਮੈਂ ਵਢਵਾਏ ਤੇ ਸੰਗਲ ਵੀ ਸਾਲੇ ਹੁਣ ਖੜਕੀ ਜਾਂਦੇ ਆ ਬਹੁਤ।
ਨਹੀਂ, ਸਾਨੂੰ ਵੀ ਉਹਨੇ ਉਦੋਂ ਸੰਗਲ ਲਾਏ ਨਹੀਂ ਹੈਗੇ, ਮੈਨੂੰ ਆਪਾਂ ਨੂੰ ਗੈਲ ਦੇ ਦਿੱਤੇ।
ਹਾਂ, ਇਹ ਕਹਿੰਦਾ ਫਰਕ ਪਈ ਜਾਂਦਾ ਗਾਹਾਂ ਤੇ ਗਾਹਾਂ।
ਵੀ ਜੇ ਲਾਉਣੇ ਹੋਏ ਤੁਸੀਂ ਲਾ ਲਿਓ।
ਯਾਰ ਹੁਣ ਆਹ ਟਰਾਲਾ ਪਹਿਲਾਂ ਆਉਂਦੇ ਤੇ ਟਰੈਕਟਰ ਫਸ ਜਾਂਦਾ, ਟਰੈਕਟਰ ਨੂੰ ਗਾਹਾਂ ਟੋਜਨ ਪਈ ਜਾਂਦੇ ਨੇ। ਫਿਰ ਇਹ ਕਹਿੰਦਾ ਵੀ ਟਰੈਕਟਰ ਖੁੱਲਣ ਦਾ ਖਤਰਾ, ਵਿੱਚ ਦੋ ਦੋ ਤਿੰਨ ਤਿੰਨ ਪੈ ਜਾਂਦੇ, ਫਿਰ ਹੁੱਕਾਂ ਲੱਗ ਗਿਆ ਉਹ, ਫਿਰ ਸਾਹਮਣੇ ਹਰੇਕ ਨੂੰ ਲੱਗ ਹੀ ਆਉਂਦੀਆਂ। ਅੱਗੇ ਪਿੱਛੇ ਲੱਗ ਵੀ ਦੋ ਦੋ ਤਿੰਨ ਤਿੰਨ ਟਰੈਕਟਰ ਪਾਓ।
ਆ ਦੇਖ ਕਿੰਨੀਆਂ।
ਐ ਦੇਖ ਲੱਗੀਆਂ ਵਿੱਚ ਸਾਰਾ ਕੁਝ ਹੁਣ।
ਆ ਦੇਖ ਲੈ ਪਿੱਛੇ ਹੁਣ ਇਹ ਅੱਗੇ ਥੋੜਾ ਹੁੰਦੀਆਂ ਸੀ।
ਹੁਣ ਹੋਰ ਤਕਨੀਕ ਹੈ ਨਾ, ਇਹਦੇ ਜੈਕ ਵੀ ਲੱਗਿਆ।
ਹਾਂ, ਜੈਕ।
ਪ੍ਰੈਸ਼ਰ ਵਾਲਾ ਜੈਕ, ਉਹ ਵੀ ਵਧੀਆ ਚੀਜ਼ ਹੈ ਜੇ ਸੋਚਿਆ ਜਾਵੇ।
ਬਹੁਤ ਵਧੀਆ ਚੀਜ਼ ਆ ਜੈਕ। ਇੱਕ ਉਹਦਾ ਹੋਰ ਫਾਇਦਾ ਏ, ਜੇ ਖੇਤ 'ਚ ਗੜ ਗਿਆ ਟਰੈਕਟਰ, ਜੈਕ ਲਾ, ਟਰਾਲੇ ਨੂੰ ਉੱਪਰ ਚੱਕ ਹੋ ਜਾਣਾ, ਟਰੈਕਟਰ ਥੱਲੇ ਆਪਣਾ ਪੱਥਰ ਲਾ ਲਾ, ਮਿੱਟੀ ਲਾ ਲਾ, ਜੋ ਕੋਈ ਮਰਜ਼ੀ ਲਾ ਲਾ।
ਆਪਣੇ ਕਹਿੰਦੇ ਪੂਰੀ ਬੰਦੋਬਸਤ ਕਰ ਲਿਆ। ਫਿਰ ਉਹ ਬਿੰਦਰੇ ਕਹਿੰਦਾ ਜੈਕ ਇੱਕ ਗੈਸ
<laughs> ਇੱਥੇ ਲਾਉਣੇ ਨੂੰ।
ਟਰੈਕਟਰ ਨਾ ਕਹਿੰਦਾ ਚੱਕਣਾ ਚਾਹੀਦਾ। ਗਾਹਾਂ ਨੂੰ ਉਹ ਵੀ ਆਉਣਾ ਫਿਰ।
ਆ ਜਾਣਾ, ਹੈਗੇ ਆ।
ਅਸੀਂ ਉਹ ਜ਼ਿਮੀਂਦਾਰਾਂ ਜਾ ਕੇ ਦੱਸਣਾ ਵੀ ਆਹ ਚੀਜ਼ ਦੀ ਵੀ ਲੋੜ ਆ ਬਾਈ ਸਾਨੂੰ।
ਹੈਗੇ ਆ ਉਹ। ਹੁਣ ਆਏ ਤਾਂ ਇਹਨੂੰ ਰੰਗ ਨਹੀਂ ਕਰਾਇਆ ਹੈਗਾ, ਰੰਗ ਰਹਿ ਗਿਆ ਇਹਦਾ। ਹੈ ਬਿੰਦਰ ਕਿ ਨਹੀਂ ਕਮੀ?
ਕਿਹਨੂੰ?
ਜਿਹੜਾ ਤੈਂ ਕਰਾਇਆ ਤਾਂ।
ਹਾਂ, ਜੇ ਮੈਂ ਹੁੰਦਾ ਉੱਥੇ ਫਿਰ।
ਮੈਨੂੰ ਕਹਿੰਦਾ ਆਹ ਕਮੀ ਰਹਿ ਗਈ ਯਾਰ। ਮੈਂ ਕਿਹਾ ਵੀ ਤੈਨੂੰ ਰੋਕਿਆ ਥੋੜ੍ਹਾ ਕਿਸੇ ਨੇ, ਬੁਲਾ ਉਹਨੂੰ, ਪੇਂਟਰ ਤੇਰੇ ਸਾਹਮਣੇ ਆ, ਕਰਾ ਰੰਗ ਜਿਹੜਾ ਕਰਾਉਣਾ ਤੈਂ।
ਚਾਹੀਦਾ ਤਾਂ ਹੈਗਾ ਤੈਨੂੰ ਲਾਲ ਰੰਗ।
ਹਾਂ, ਅਲੱਗ ਦਿਖ ਜਾਂਦਾ। ਮੈਂ ਇਹਨੂੰ ਕਿਹਾ ਜਿਹੜਾ ਕੋਈ ਤੇਰਾ ਦਿਲ ਕਰਦਾ ਭਾਈ ਤੂੰ ਦੇਖ ਲੈ। ਹੁਣ ਜਿਹੜਾ ਮਾਲਕ ਥੋੜ੍ਹਾ ਜਿਹਾ ਫਰਕ ਰਹਿੰਦਾ।
ਪਰ ਇੱਕ ਹੈ, ਲੋਗੋ ਉਹਨਾਂ ਨੇ ਵੀ ਜਗ੍ਹਾ ਜਗ੍ਹਾ ਲਾਏ ਹੋਏ, ਜਿਹੜਾ ਕੱਟ ਕੇ ਇੱਥੇ ਵੀ ਲੱਗਿਆ ਹੋਇਆ ਵੀ ਸਾਡਾ ਹੈ ਇਹ।
ਉਹ ਮਸ਼ੀਨੀ ਕਟਿੰਗ ਹੈ ਹੁਣ।
ਮਸ਼ੀਨੀ ਕਟਿੰਗ, ਅਗਲਾ ਉਹ ਮਾਰਦਾ ਕੱਟ ਕੇ।
ਲਾਈਟਾਂ ਪਰ ਵੀ ਆ ਗਿਆ।
ਹਾਂ, ਲਾਈਟਾਂ ਤਾਂ ਹੀ ਤਾਂ ਬਦਲਾਈਆਂ ਕੱਲ੍ਹ, ਪਹਿਲਾਂ ਦੂਈਆਂ ਲਾਈਟਾਂ ਤੀਆਂ ਇਹਨੂੰ। ਚੱਕਣ ਵਾਲੇ ਨੂੰ ਦੂਈਆਂ ਹੀ ਆ, ਇਹਨੂੰ ਬਦਲਾਈਆਂ, ਕਹਿੰਦਾ ਅਸੀਂ ਤਾਂ ਨੌ ਵਾਲੀਆਂ ਲੈ ਕੇ ਜਾਣੀਆਂ, MG ਵਾਲੀਆਂ।
ਇੱਕ ਹੋਰ ਆ ਪੰਮੇ, ਤੇਰੇ ਵਾਲਾ ਸੱਪ ਮੈਨੂੰ ਚੰਗਾ ਨਹੀਂ ਲੱਗਿਆ, ਆਹ ਰੱਸਾ ਮੈਨੂੰ।
ਸੱਪ ਹੈ?
ਸੱਪ। ਗੈਲ ਤਾਂ ਗੈਲ ਕਹਿੰਦਾ ਦੇਖਾ ਸੱਪ ਨਹੀਂ ਦੇਖੇ ਇਹਨੇ।
ਖਿਆਲ ਨਹੀਂ ਇੰਨਾ, ਹੁਣ ਭੁੱਲ ਗਏ। ਡੇਢ ਮਹੀਨੇ ਦੀ ਗੱਲ ਹੋ ਗਈ, ਅੱਜ ਦੀ ਗੱਲ ਹੈ ਕਿਤੇ?
ਹਾਂ, ਇਹ ਗੱਲ ਤਾਂ ਹੈ ਬਾਈ। ਹੈਂ?
ਡੇਢ ਹੋ ਗਿਆ, ਜਨਮ ਦਿਨ
8 ਤਰੀਕ ਨੂੰ ਤਾਂ, ਅੱਜ ਹੋ ਗਈ, ਪੂਰਾ ਡੇਢ ਮਹੀਨਾ ਹੋ ਗਿਆ।
ਪੂਰਾ ਡੇਢ ਹੋ ਗਿਆ।
ਡੇਢ ਹੋ ਗਿਆ ਹੈ।
ਜਿਹੋ ਜਿਹਾ ਕਹਿੰਦਾ ਗੁੜ ਪਾਉਂਗਾ, ਉਹੋ ਜਿਹਾ ਮਿੱਠਾ ਹੋਈ ਜਾਣਾ। ਵੀ ਜਿੰਨਾ ਮਰਜ਼ੀ ਕਰ।
ਜੋ ਕੋ ਮਰਜ਼ੀ ਕਰਾ ਲੈ ਯਾਰ।
ਹੋਰ ਜਿਹੜਾ ਕੋ ਮਰਜ਼ੀ ਲਾ।
ਹੁਣ ਆਹ ਦੇਖ, ਹੁਣ ਜਿੱਦਾਂ ਸਾਡਾ ਟਰਾਲਾ ਹੈ, ਜਦ ਉਹਨੂੰ ਜਾਲੀ ਲਾਈ ਹੈ, ਉਹਨੂੰ ਇੱਕ ਨੇ ਐਂਗਲ ਲਾਤੀ। ਉਹ ਚ ਹੁਣ ਜਦ ਦੁਬਾਰਾ ਬੈੱਡ ਖੋਲ੍ਹ ਕੇ ਕੱਸਿਆ ਮੈਂ, ਉਹ ਮੈਨੂੰ ਹੁਣ ਬਿਲਡ ਪੈ ਗਈ ਮਾੜੀ ਮਾੜੀ। ਇਹਨਾਂ ਨੂੰ ਦੇ ਲਾ, ਉਹਨੇ ਜਿਹੜੇ ਐ ਪੈਪ ਦੇ ਉੱਪਰ ਚਾਦਰ ਘੁਮਾਤੀ, ਉਹ ਸਾਫ।
ਨਹੀਂ, ਮੇਰੇ ਵੀ ਜਾਲੀ ਹੋਊ ਆ।
ਹਾਂ।
ਮੇਰੇ ਪੈਪ ਨਹੀਂ ਹੈਗਾ, ਮਤਲਬ ਅੰਦਰ ਨੂੰ ਉਹ ਨਹੀਂ ਹੈਗਾ।
ਅੱਛਾ, ਤੇ ਇਹਦੇ ਤੇ ਪੈਪ ਜਿਹਾ ਘੁਮਾਤਾ।
ਹਾਂ, ਇਹਨੇ ਪੈਪ
ਉਹਨੂੰ ਬਿਲਡ ਪੈਣੀ ਹੋਣੀ ਕਦੇ, ਇੱਕ ਮਰਜ਼ੀ ਖੋਲ੍ਹ ਕੇ ਦੁਬਾਰਾ ਕੱਸੀ ਜਾ।
ਹਾਂ, ਉਹਨੂੰ ਪੈਪ ਬਿਲਡ ਨਹੀਂ ਪੈਣੀ।
ਨਾ ਤਾਂ
ਇਹਨੂੰ ਖੋਲ੍ਹ ਕੇ ਯਾਰ ਕੱਸਣ ਨੂੰ ਬਿਲਡ ਪੈਣੀ ਨਹੀਂ ਚਾਹੀਦੀ। ਜਦ ਤੇਰਾ ਬੈੱਡ ਸਹੀ ਹੈ ਪਹਿਲੀ ਵਾਰੀ, ਫੇਰ ਵੀ ਦੂਜੀ ਵਾਰੀ ਉੱਥੇ ਹੀ ਬੈਠਣਾ ਚਾਹੀਦਾ।
ਚਲੋ, ਮਾੜਾ ਮੋਟਾ ਫਰਕ ਪੈ ਜਾਂਦਾ ਫਿਰ।
19 21 ਦਾ। ਉਹ ਮਾੜੀ ਸੱਟ ਮਾਰਦੀ ਅੰਦਰ।
ਹਾਂ, ਹਾਂ। ਮਾੜਾ ਮੋਟਾ ਫਰੇਮ ਦਾ ਇਹਨੇ ਜਿਹੜਾ ਹੁਣ ਇੰਨਾ ਥੱਲੇ ਨੂੰ ਮੁੜਿਆ ਹੋਇਆ, ਇਹਨੇ ਹਾਂ ਬਲੀ ਛੱਡਣੀ ਨਹੀਂ।
ਫਰੇਮ ਦਾ ਫਰਕ ਪੈ ਜਾਂਦਾ। ਇਹਨੇ ਨਹੀਂ ਛੱਡਣੀ। ਹੋਰ ਕੋਈ ਕਮੀ ਪੇਸ਼ੀ ਦੱਸ ਦੇ, ਸਾਤੇ ਤਾਂ ਨਹੀਂ ਕੱਢ ਹੋਣੀ, ਤੂੰ ਹੀ ਆ ਸਾਡੇ ਪਿੰਡ ਵਾਲਾ ਤਾਂ ਹੁਣ ਮੇਨ। ਹਜੇ 2 ਦਿਨ ਰੁਕ ਜਾ।
ਹਾਂ, ਹਾਲੇ ਮੈਂ ਚਲੀ ਗਿਆ ਅੱਜ।
ਹਲੇ ਕੰਪਿਊਟਰ 'ਚ ਪਾਈਆਂ ਹੋਈਆਂ ਜਿਹੜੀਆਂ ਉਹਨੇ ਚੱਕ ਲੀਆਂ, ਸਹੀ ਹੈ, ਸਹੀ, ਫਿਰ ਦੱਸੋ।
ਨਹੀਂ, ਮੈਂ ਅੱਜ ਗਿਆ ਵਾ ਤਾਂ।
ਹੈਂ?
ਮੈਂ ਚਲੀ ਗਿਆ ਤਾਂ ਵਿੱਚ ਨੂੰ ਖਾਸੀ ਦੇਰ।
ਅੱਛਾ।
ਫਿਰ ਦੁਪਹਿਰ ਹਾਂ, ਜੇ ਦੁਪਹਿਰੇ ਦੁਪਹਿਰੇ ਉਰੇ ਹੁੰਦਾ ਫਿਰ ਤਾਂ ਹੋ ਜਾਣਾ ਤਾਂ।
ਸਰਵਰ ਡਾਊਨ ਹੋ ਗਿਆ ਓਨਾ ਚਿਰ। ਫੇਰ ਹੋ ਜਾਣਾ ਤਾਂ। ਸਰਵਰ ਡਾਊਨ ਹੋ ਗਿਆ। ਆ ਲਾਈਟਾਂ ਦੇ ਤਾਂ, ਲਾਈਟਾਂ ਬਾਈ ਦੇ ਸਾਰੇ ਇਹ ਲਾਈਆਂ ਸਹੀ ਆ, ਪਰ ਸਾਡੇ ਸਾਈਂ ਮੇਰੇ ਪਸੰਦ ਨਹੀਂ ਆਈਆਂ।
ਨਹੀਂ, ਲਾਈਟਾਂ 'ਚ ਥੋੜ੍ਹਾ ਜਿਹਾ ਫਰਕ ਹੋਰ ਪੈ ਗਿਆ, ਜੇ ਚੀਜ਼ ਫਸੇ ਨਾ, ਇਹ ਟੁੱਟਣੇ ਵਾਲਾ ਖਤਰਾ ਹੈ।
ਆਹੀ ਚੱਕਰ ਕਰਕੇ ਮੈਂ ਕਿਹਾ ਇਹ ਚਾਹੀਦੀ ਤੀ ਉਰੇ।
ਹਾਂ, ਜਿਹੜਾ ਪਹਿਲਾਂ ਤੁਸੀਂ ਲਾਈਟ ਉਹਦੀਆਂ ਇਹਦੇ ਅੰਦਰ ਵੜ ਦੇਣਾ।
ਹਾਂ, ਇਹਦੇ ਅੰਦਰ ਤੀਆਂ ਉਹਦੀਆਂ।
ਕਿਹਾ ਤਾਂ, ਕਹਿੰਦਾ ਨਹੀਂ, ਨਾਲ ਦੀਆਂ ਲਿਆਉਣੀਆਂ।
ਆ ਫਿਰ ਇਹਨੂੰ ਦੂਆ
ਮੈਂ ਕਿਹਾ ਇਹ ਲਾਈਟਾਂ ਉਰੇ ਲਵਾ ਲਾ। ਇਹਨਾਂ ਨੂੰ ਵੀ ਸਟਾਰ ਲੱਗ ਜਾਂਦਾ ਹਾਂ।
ਹਾਂ, ਹਾਂ।
ਇੱਥੇ ਗਿਆ ਮੈਂ
ਪਤਾ ਉਹ ਇਹਦੇ ਨਾਲੋਂ ਵੀ ਨੀਵੀਂ ਆ, ਦੇਖ, ਇਹਦੇ ਨਾਲੋਂ ਵੀ ਨੀਵੀਂ ਆ ਇਹ। ਲਾਈਟਾਂ ਨਾਲੋਂ, ਇਹਦੇ ਨਾਲੋਂ ਵੀ ਪਹਿਲਾਂ ਇਹਨੇ ਫਸਣਾ।
ਇਹਨੂੰ ਕਬਜ਼ਾ ਹੋਵੇ ਨਾ, ਫਿਰ ਕਬਜ਼ਾ।
ਫਸਣਾ, ਪਰ ਗੰਨਾ ਕਹਿੰਦੇ ਇਹੀ ਦਿਖਣੀਆਂ ਜ਼ਿਆਦਾ।
ਓਹੋ, ਦਿਖਣੀਆਂ ਤਾਂ ਇਹੀ ਆ ਭਲਾ।
ਇਹਦਾ ਚਾਨਣਾ ਬਹੁਤ ਹੈ।
ਇਹ ਡਾਲਾ ਖੁੱਲੇ ਤੇ ਨਾ, ਉਹੋ ਜਿਹੇ ਫਿਰ ਘੱਟ ਦਿਖਦੇ, ਇਹ ਜ਼ਿਆਦਾ।
ਇਹ ਜ਼ਿਆਦਾ ਦਿਖਦੀਆਂ।
ਇਹਨਾਂ ਦੇ ਵਿੱਚ ਇੰਡੀਕੇਟਰ, ਵਿੱਚ ਪਾਰਕਿੰਗ, ਸਭ ਕੁਝ ਵਿੱਚ ਆ ਗਿਆ ਇਹਨਾਂ ਦੇ।
ਬੋਲਣਾ ਨਹੀਂ ਕੁਛ ਓਏ, ਫਿਰ ਬੰਦਾ ਆ ਗਿਆ ਹੁਣ, ਨੁਕਸ ਨਹੀਂ ਕੱਢਣਾ ਕੋਈ। ਵਧਾਈਆਂ ਭਾਈ ਦੁਆਰ ਤੇ।
ਹਾਂ। ਆਹ ਉਹ ਵੀ ਗੱਲ ਆਪਾਂ ਜਿਹੜੀ ਗੱਲ ਕਰਦੇ ਤੇ ਸੀ, ਮੈਂ ਮਲਕੀਤ ਬਾਈ ਨੂੰ ਦੱਸਿਆ ਤਾਂ, ਮੈਂ ਕਿਹਾ ਵੀ ਅਸੀਂ ਵੀ ਜੇ ਰੰਗ ਕਰਾ ਕੇ ਤੁਰੇ ਸ਼ਾਮ ਨੂੰ, ਇਹਦੇ 'ਤੇ ਗਰਦ ਜ਼ਰੂਰ ਪੈਂਦੀ, ਜਿਹੜਾ ਤਾਜ਼ਾ ਰੰਗ ਹੁੰਦਾ।
ਪੈਂਦੀ ਆ ਬਾਈ,
ਪੈਂਦੀ। ਪੈਣੀ ਓ ਪੈਣੀ ਆ। ਉਹ ਕਰੀ ਗਏ ਤੇਰੇ ਸਾਹਮਣੇ, ਉਦੋਂ ਡੱਕੇ ਮਾਰੀ ਗਏ, ਮੈਂ ਕਿਹਾ ਇਹ ਰੰਗ ਮਿੱਟੀ ਪੈਣੀ ਓ ਪੈਣੀ ਆ।
ਠੀਕ ਹੈ, ਹੁਣ ਤਾਂ ਹੋ ਗਿਆ ਸਾਫ਼।
ਸਾਫ਼ ਤਾਂ ਹੋ ਗਿਆ, ਮੱਛਰ ਐ ਰਾਤ ਹੀ ਫਸੇ ਪਏ।
ਮੱਛਰ ਦਾ ਪਤਾ ਨਹੀਂ ਹੈ, ਮੱਛਰ ਦਾ ਪਤਾ ਨਹੀਂ, ਮੱਛਰ ਦਾ ਪਤਾ ਨਹੀਂ ਗਿੱਲੇ ਮਾ।
ਗਿੱਲੇ ਰੰਗ 'ਚ ਫਸ ਗਏ ਜਿਹੜੇ ਬੈਠੇ ਉੱਥੇ।
ਬੈਠੇ ਰਹਿ ਗਏ।
ਬੈਠੇ ਹੀ ਰਹਿ ਗਏ।
ਭਾਦਸੋਂ ਤੇ ਉਰੇ ਜਾ ਕੇ ਛੱਡਿਆ।
ਇੱਕ ਗੱਲ ਹੋਰ ਵੀ ਦੇਖੀ ਆ, ਹੁਣ ਇਹ ਟਰਾਲਾ ਪੰਮੇ ਵਾਲੇ ਨਾਲੋਂ ਬੜਾ ਏ। ਇਹ ਵੀ ਤੇਲ ਘੱਟ ਖਾਊਗਾ, ਇਹਨੇ ਤੇ ਕੈਨ ਲਾਈ ਨਹੀਂ ਹੈਗੀ, ਪੰਮੇ ਵਾਲੇ ਨੇ ਕੈਨ ਲਾ ਤੀ।
ਲੈ।
ਨੂੰ ਇਹ।
ਅਰੇ ਇਹਨਾਂ ਤੇਲ ਖਾਊਗਾ, ਇਹਨਾਂ ਗੈਸ ਨਾਲ ਸਿਲੰਡਰ ਲਾਇਆ ਹੋਊਗਾ। ਏਦਾਂ ਹੀ ਨਾ ਉਹ ਚੱਲਣਾ।
ਉਹ ਸਿਲੰਡਰ ਪਿੱਛੇ ਤਾਂ ਬਹੁਤ ਕਲੇਸ਼ ਹੋਇਆ। ਇਹ ਕਹਿੰਦਾ ਲਾਉਣਾ ਉਹ।
ਸਮਝਿਆ, ਇਹ NG, ਉਹਦੇ ਕਿਹੜਾ ਕਹਿੰਦਾ?
CNG।
CNG ਹੈ। ਹਾਂ। ਉਹ ਵੀ ਦੂਆ ਡੀਜ਼ਲ ਪਰ।
ਉਹ ਸਾਡੇ ਵੀ ਲਾਉਣ ਲੱਗੇ ਤੇ ਉਹਨਾਂ ਨੇ ਪੱਤੀ ਲਾਤੀ। ਇਹ ਕਹਿੰਦਾ ਲਾਉਣਾ, ਉਹ ਮੈਂ ਕਿਹਾ ਨਹੀਂ ਲਾਉਣਾ ਯਾਰ, ਲਾਉਣਾ ਕਹਿੰਦਾ, ਮੈਂ ਕਿਹਾ ਛੱਡ।
ਮੇਰੇ ਉੱਥੇ ਮੈਂ ਚੱਲਣ ਨਹੀਂ ਦਿੱਤੀ ਉੱਥੇ, ਨਹੀਂ ਲਵਾਉਣਾ ਤਾਂ।
ਬਾਕੀ ਤਾਂ ਚੱਲੀ ਉਹ ਆ।
ਚੱਲੀ ਤਾਂ ਨਹੀਂ ਹੈਗੀ, ਉਸੇ ਪਤਾ ਨਹੀਂ ਹੈਗਾ ਸਿਸਟਮ ਦਾ ਸਾਨੂੰ।
ਹਾਂ।
ਚੱਲਣਾ ਬਸ।
ਆਹ ਸਿਸਟਮ ਨਹੀਂ ਤਾਂ ਪਤਾ।
ਸਾਨੂੰ ਆਏਂ ਤਾਂ ਵੀ ਖਰਚਾ ਸਾਡੇ ਉੱਪਰ ਹੀ ਪਾਉਣਾ ਇਹਨਾਂ ਨੇ, ਫਾਲਤੂ ਕਾਹਨੂੰ ਫਿਰ।
ਇਹ ਚੀਜ਼ ਦਾ ਨਹੀਂ ਤਾਂ ਆਪਾਂ ਨੂੰ ਪਤਾ। ਸਮਝ ਗਏ ਕਿ ਨਹੀਂ?
ਹੁਣ ਇਹਦੇ ਕੋਈ ਲੱਗੇ ਵਾ ਤਾਂ ਹੈ ਸਮਾਨ, ਹਿਸਾਬ ਦਾ ਲੱਗਿਆ ਵਾ। ਜ਼ਿਆਦਾ ਲਵਾ ਕੇ ਫਿਰ
ਨਹੀਂ, ਚੰਗਾ ਜਿਹਾ ਵੀ ਲੱਗਦਾ ਜ਼ਿਆਦਾ ਯਾਰ।
ਸਮਾਨ।
ਹਾਂ ਬਾਈ।
ਠੀਕ ਆ।
ਹੁਣ ਆਹ ਮਲਕੀਤ ਬਾਈ ਪਹਿਲਾਂ ਟੇਢਾ ਕਰਤਾ ਤਾਂ ਹੁਣ ਸਿੱਧਾ ਕਰਤਾ ਅਸੀਂ। ਪਹਿਲਾਂ ਸਜਦਾ ਨਹੀਂ ਸੀ।
ਪਹਿਲਾਂ ਵਿੰਗਾ ਥੋੜਾ।
ਪਹਿਲਾਂ ਵਲ ਪਏ ਵੇ ਤੇ।
ਗੋਤ ਗੂਤ ਚੱਲ ਜੇ ਕਰਦਾ, ਤੈਨੂੰ ਪਤਾ ਗੱਗੇ ਦਾ।
ਨਹੀਂ, ਨਹੀਂ, ਚਲੋ ਠੀਕ ਆ। ਲੋਗੋ ਸਿੱਧਾ ਚਾਹੀਦਾ। ਦੇਖ ਲੈ ਹੋਰ ਕੁਛ। ਹਜੇ ਤਾਂ ਉਹ ਜ਼ਿਆਦਾ ਉੱਠਦਾ ਤਾਂ ਚੇਪੀ ਵਾਲਾ। ਹਾਂ।
ਉਹ ਤਾਂ ਕੋਈ ਚੱਕਰ ਨਹੀਂ।
ਹੁਣ ਵੀ ਦੁਬਾਰਾ ਫੇਰ ਲਵਾ ਦੀ, ਚੇਪੀ ਐ ਦੂਰ ਤੇ ਚਮਕਦੀ ਆ।
ਦੂਰ ਤੇ ਚਮਕਦੀ ਆ।
ਚਮਕਦੀ ਆ।
ਚੇਪੀ ਯਾਰ ਸਾਨੂੰ। ਗੋਲਡਨ ਚ ਚੇਪੀ ਨਹੀਂ ਮਿਲੀ।
ਉਹ ਮੇਰੀ ਇਹਨਾਂ ਦਾ ਭੱਦਾ ਹੋਣਾ ਹੀ ਹੋਣਾ, 4 ਦਿਨ ਇਹਨੇ ਭੱਦਾ ਹੋ ਜਾਣਾ।
ਨਹੀਂ, ਚੇਪੀ ਲਵਾ ਦਿਓ ਬਸ।
ਸਿਲਵਰ ਨੇ ਵੀ ਭੱਦਾ ਹੋ ਜਾਣਾ 5-7 ਦਿਨ ਸਹੀ।
ਉਹ ਚੇਪੀ ਚੇਪੀ ਲਵਾ ਦਿਓ।
ਜ਼ਿਆਦਾ ਦਿਖਣ ਲੱਗ ਜਾਂਦਾ ਮਾੜਾ ਮਾੜਾ।
ਚਮਕਦੇ, ਰਾਤ ਨੂੰ ਇੰਨਾ ਚਮਕਣਾ ਨਾ।
ਰਾਤ ਢਿੱਲੋਂ ਜਿਹਨੂੰ ਵੱਧ ਚਮਕਦਾ ਤਾ, ਕਿਉਂਕਿ ਉਹ ਉੱਕਣਾ ਹੀ ਤਾ। ਇਹ ਸਿੰਪਲ ਤਾਂ ਉਹਦੇ ਨਾਲ ਘੱਟ ਚਮਕਦਾ ਤਾ। ਚੇਪੀ ਲੱਗ ਜਾਣੀ ਨੇ, ਚਮਕਣ ਲੱਗ ਜਾਣਾ।
ਚੇਪੀ ਦੀ ਚਮਕ ਹੈ ਆਪਣੀ।
ਚਲੋ।
ਜਾਂ ਇਹਦੇ ਪਰ ਸ਼ਾਈਨਰ ਮਰਾ ਦਿੰਦੇ ਬਾਅਦ ਮਾ।
ਜਿਹੜਾ ਤਾਂ ਇਹਦੇ 'ਤੇ ਮਾਰਿਆ ਹਨਾ, ਸ਼ਾਈਨਰ ਦਾ ਬਹੁਤ ਫਰਕ ਆ। ਜਿਕਣਾ ਡਾਲੇ ਦੇ ਵਿੱਚ ਰਹਿ ਗਿਆ ਅੰਦਰ, ਐ ਦਿਖਦਾ ਵੀ ਇੱਥੇ ਵੱਜਿਆ ਵਾ ਨਹੀਂ। ਜਦ ਤਾਂ ਡਾਲਾ ਖੋਲਿਆ।
ਆਹ ਤਾਂ ਕੋਈ ਬੜੀ ਗੱਲ ਨਹੀਂ, ਜੇ ਉਹਨੂੰ ਹੋਰ ਹੋ ਵੀ ਜਾਊਗਾ, ਜੇ ਹੁਣ ਉਹ ਵਰਿੰਦਰ ਲਿਖਿਆ ਉੱਥੇ ਟੇਪ, ਉਹ ਟੇਪ ਹੋਈ ਵੀ ਹੈ।
ਹਾਂ।
ਉੱਪਰ ਇਹ ਵੀ ਟੇਪ ਹੋ ਸਕਦੀ ਹੈ।
ਉਹ ਕਰੀ ਵੀ ਤੀ ਪਹਿਲਾਂ ਮਲਕੀਤ ਬਾਈ ਨੂੰ। ਉਹ ਟੇਪ ਕਰੀ ਵੀ ਤੀ ਪਹਿਲੇ ਨੂੰ। ਉਹ ਫਿਰ ਇਹਨੂੰ ਰੰਗ ਕਰਨਾ ਪਿਆ ਕਾਹਲੀ 'ਚ।
ਚੱਕਰ ਤਾਂ ਹਨੇਰੇ ਵਾਲਾ ਹੋ ਗਿਆ ਫਿਰ।
ਚੱਕਰ ਤਾਂ ਹਨੇਰੇ ਵਾਲਾ ਹੋ ਗਿਆ।
ਉਹ ਲੋਗੋ ਨੂੰ ਵੀ ਟੇਪ ਹੋਈ ਵੀ, ਮਲਕੀਤ ਬਾਈ ਵਾਲੇ ਪਰ ਵੀ ਟੇਪ ਹੋਈ।
ਇਹਦੇ ਪਰ ਆ ਟੇਪ ਆ।
ਟੇਪ ਹੈ, ਇਹ ਟੇਪ ਹੈ, ਉਹ ਪਰਾ MG ਪਰ ਵੀ ਟੇਪ ਹੈ।
ਹਾਂ, ਟੇਪ ਆ ਇਹ।
MG ਪਰ ਵੀ ਟੇਪ ਹੈ।
ਟੇਪ ਚਮਕਦੀ ਆ ਨਾ।
ਨਾ, ਨਾ, ਠੀਕ ਆ, ਬਹੁਤ ਵਧੀਆ।
ਵਧੀਆ, ਜਿਹੜਾ ਇੱਕ ਹੋਰ ਬਹੁਤ ਫਾਇਦਾ ਹੈ, ਜਿਹੜਾ ਬਹੁਤਾ ਜ਼ਿਆਦਾ ਵੀ ਭਰਾ ਲੈਂਦੇ ਨਾ ਪਿੱਛੇ ਤੇ, ਇਹਦੇ ਵਿੱਚ ਨੂੰ ਦਿਖਣਾ ਹੈ ਪਿੱਛੇ।
ਫਿਰ ਦਿਖਦਾ ਨਹੀਂ। ਹਾਂ, ਪਿੱਛੇ ਇਹਦੇ ਚ ਨੂੰ ਦਿਖਣਾ।
ਹਾਂ, ਉਹ ਮੇਰੇ ਹੋਇਆ ਵਾ ਨਾ, ਜਦ ਮੈਂ ਟਰਾਲਾ ਲਿਆ, ਉਹ ਮੇਰੇ ਕੋਲ ਲੱਗਿਆ ਵਾ ਤਾਂ ਮੂਸੇ ਵਾਲੇ ਦੀ ਫੋਟੋ ਦਾ।
ਆਹੋ, ਬੈਨਰ।
ਬੈਨਰ ਜਾ। ਉਹ ਮੈਂ ਦੂਈ ਵਾਰ ਬੈੱਡ ਕਸਿਆ, ਪਹਿਲਾਂ ਬੈਨਰ ਨੇ ਪੱਟੇ ਆ। ਹੁਣ ਪਿੱਛੇ ਕੁਛ ਵੀ ਨਹੀਂ ਦਿਖਦਾ, ਹੁਣ ਆਇਆ ਮਾੜਾ ਮੋਟਾ ਵਿੱਚ ਨੂੰ ਦਿਖ ਜਾਂਦਾ ਬੈਕ ਬੂਕ ਲਾਉਣ ਲੱਗੇ।
ਨਹੀਂ, ਨਹੀਂ, ਦਿਖਣਾ ਯਾਰ, ਸਾਰਾ ਕੁਝ ਦਿਖਦਾ ਹੈ ਨਾ।
ਵੀ ਬੜੇ ਕਰਕੇ ਹੁਣ ਹੌਲੇ ਟਰੈਕਟਰ ਵਾਲਾ ਕੰਮ ਨਹੀਂ ਹੈਗਾ।
ਹਾਂ।
ਉਹ ਫੋਰਡ ਖੜਾ 3600, ਆਈ ਵਿੱਚ ਬੈਕ ਨੂੰ ਨਹੀਂ ਲਾਉਂਦਾ ਹੈਗਾ। ਉਹ ਲੈ ਕੇ ਗਏ। ਜੇ ਰੇਤ ਵਿੱਚ ਕੱਢਦੇ ਫਿਰ ਕੰਧ ਕਾਉਣਾ।
ਯਾਰ, ਦਾਦਾ ਤਾਂ ਟੌਪ ਗੇਅਰ ਫੜਦਾ ਨਹੀਂ ਤਾਂ ਮੇਰੇ ਵਾਲਾ ਵੀ ਚੜਾਈ ਪਰ ਆ ਕੇ ਕਿਤੇ ਜੇ ਹੌਲੀ ਆ।
ਫੜਦਾ ਨਹੀਂ ਨਾ।
ਜਾਂ ਟੋਆ ਤੇ ਬਾਹਰ ਟੱਪਦਾ ਤਾਂ ਨਾ, ਜਿਕਣਾ ਟੋਆ ਆ ਗਿਆ, ਮੈਂ ਹੌਲੀ ਕਰ ਲੈਂਦਾ ਤਾਂ, ਉੱਤੇ ਬਾਅਦ ਤੋਰਦਾ ਤਾਂ ਟੌਪ ਗੇਅਰ ਨਹੀਂ ਤੁਰਦਾ।
ਇਹ ਵੀ ਨਹੀਂ ਤਾਂ ਫੜਦਾ।
ਯਾਰ, ਮੇਰਾ ਨਾਲੋਂ ਦੁੱਗਣਾ ਵਜਨ ਹੋ ਗਿਆ।
ਖੇਤਾਂ ਵਿੱਚ ਵੜ ਕੇ ਦੇਖੀ ਹਲੇ।
ਯਾਰ, ਮੈਂ ਸਵੇਰੋਂ ਦੱਸਦਾ ਤਾ, ਹੁਣ ਇਹ ਕਹਿੰਦੇ ਸਾਡਾ ਟਰਾਲਾ ਇਹ 47 ਕੁਇੰਟਲ ਦਾ ਹੋਇਆ। ਮੈਂ ਕਿਹਾ ਪੰਮੇ ਵਾਲਾ 37 ਕੁਇੰਟਲ ਦਾ ਸਾਡਾ ਟਰੈਕਟਰ ਹੋਇਆ ਕਰਦਾ ਤਾ।
ਹਾਂ।
ਦੂਆ।
ਹਾਂ, 38।
37, 38।
ਫੇਰ?
ਸਾਡੇ ਟਰੈਕਟਰ।
ਸਣੇ ਟਰੈਕਟਰ, ਰਜਾਈ, ਵਿੱਚੇ ਸਾਰਾ ਸਮਾਨ ਪਾ ਕੇ, ਅੰਗਲ ਮੰਗਲ।
ਕਹਿੰਦਾ ਮੈਂ ਪੁਰਾਣਾ ਵੇਚਣਾ, ਮੈਂ ਕਹਿੰਦਾ ਮੈਨੂੰ ਦਵਾਈ। ਸੁੰਨੀ ਦਾ ਦਵਾਈ ਮੈਂ ਉਹਨਾਂ ਦਾ ਵੇਚਤਾ ਯਾਰ।
ਰਿਸ਼ਤੇਦਾਰ ਲੈ ਗਿਆ।
ਹਾਂ, ਰਿਸ਼ਤੇਦਾਰ ਲੈ ਗਿਆ।
ਉਹ ਕਹਿੰਦਾ ਕਿ ਟਰੈਲੇ ਖਾਸੇ ਗਾਹਕ ਤੇ।
ਉਹਦੇ ਤਾਂ ਗਾਹਕ ਪਿੰਡ 'ਚ ਬਹੁਤ ਤੇ। ਸਮਾਂ ਗੱਗਾ ਰੋਜ਼ ਕਹਿ ਜਾਂਦਾ ਮੈਨੂੰ, ਜਦ ਵੀ ਲੜਦਾ ਮੈਂ ਯਾਰ, ਮੈਂ ਕਿਹਾ ਮੈਂ ਜਦ ਮੁੱਲ ਕਰਿਆ ਹੀ ਨਹੀਂ ਉਹਦਾ। ਜੇ ਤਾਂ ਮੈਂ ਕਹਾਂ ਵੀ ਭਾਈ ਮੈਂ ਵੇਚਣਾ ਉਰੇ ਖੁੱਲੀ ਬੋਲੀ 'ਚ, ਫੇਰ ਤਾਂ ਗੱਲ ਹੋਰ ਤੀ। ਜਾਂ ਮੈਂ ਕਹਿ ਤਾ ਵੀ ਵੇਚਣਾ ਹੀ ਨਹੀਂ ਉਰੇ ਬਾਈ, ਨਾ ਮੈਂ ਕਿਹਾ ਕਿਸੇ ਨੂੰ। ਆ ਚੱਕ ਲੈ ਜਾਈਂ ਘਰ ਨੂੰ ਹੁਣ ਸ਼ਾਮ ਨੂੰ।
ਲਿਆਉਂਗਾ ਸ਼ਾਮ ਨੂੰ।
ਦੂਆ ਸਮਾਨ ਰੱਖਿਆ ਆ।
ਦੂਆ ਮੈਂ ਰੱਖਦਾ, ਆਹੀ ਰਹਿੰਦਾ।